ਅੱਜ 26 ਨਵੰਬਰ 1949 ਨੂੰ ਸਾਡਾ ਸੰਵਿਧਾਨ ਨੂੰ ਅਪਣਾਇਆ ਗਿਆ ਸੀ ਦੇਸ਼ ਅੱਜ ਸੰਵਿਧਾਨ ਦਿਵਸ ਦੇ ਤੌਰ ਤੇ ਅਸੀਂ ਅੱਜ ਕਾਂਗਰਸ ਪਾਰਟੀ ਉਸ ਦਿਵਸ ਨੂੰ ਮਨਾ ਰਹੀ ਹੈ ਕਿਉਂਕਿ ਅੱਜ ਸੰਵਿਧਾਨ ਦੇ ਵਿੱਚ ਸਭ ਤੋਂ ਜ਼ਿਆਦਾ ਖਤਰੇ ਚ ਹੈ ਜਿਸ ਕਦਰਾਂ ਕੀਮਤਾਂ ਨਾਲ ਸਾਡੇ ਫਾਦਰਜ਼ ਨੇ ਡਾਕਟਰ ਅੰਬੇਦਕਰ ਸਾਹਿਬ ਨੇ ਤੇ ਸਾਡੇ ਹੋਰ ਲੀਡਰਸ ਨੇ ਮਿਲ ਕੇ ਇਹਨੂੰ ਸੰਵਿਧਾਨ ਨੂੰ ਬਣਾਇਆ ਸੀ ਅੱਜ ਉਸ ਕਦਰਾਂ ਕੀਮਤਾਂ ਦੀਆਂ ਜਿਹੜੀਆਂ ਖਤਰੇ ਚ ਨੇ ਜਿਸ ਨਿਆਂ ਦੀ ਭਾਈ ਭਾਈ ਚਰਚ ਸਾਜ ਦੀ ਸਮਾਨਤਾ ਦੀ ਬਰਾਬਰਤਾ ਦੀ ਜਿਹੜੀ ਗੱਲ ਕੀਤੀ ਗਈ ਸੀ ਅੱਜ ਮੋਦੀ ਰਾਜ ਦੇ ਵਿੱਚ ਉਹ ਸਭ ਤੋਂ ਜ਼ਿਆਦਾ ਖਤਰੇਚ ਹੈ ਜਿਨਨੇ ਇੰਸਟੀਚੂਸ਼ਨਸ ਸਤਾਬਤ ਕੀਤੀ ਗਈ ਸੀ ਸਾਡੇ ਸੰਵਿਧਾਨ ਵੱਲੋਂ ਆ ਜੋ ਸਾਰੇ ਇੰਸਟੀਟਿਊਸ਼ਨ ਖਤਰੇ 'ਚ ਨੇ ਚਾਹੇ ਉਹ ਇਲੈਕਸ਼ਨ ਕਮਿਸ਼ਨ ਹੋਵੇ ਚਾਹੇ ਉਹ ਇਨਵੈਸਟੀਗੇਸ਼ਨ ਏਜੰਸੀਜ਼ ਹੋਣ ਚਾਹੇ ਉਹ ਆਰਬੀਆਈ ਹੋਵੇ ਚਾਹੇ ਉਹ ਇਲੈਕਸ਼ਨ ਕਮਿਸ਼ਨ ਹੋਵੇ ਅੱਜ ਸਾਰਾ ਕੁਝ ਸਾਡਾ ਜਿਹੜਾ ਸੰਸਥਾਵਾਂ ਨੇ ਸੰਵਿਧਾਨ ਦੇ ਦੁਆਰਾ ਜਿਹੜੀ ਸਥਾਪਿਤ ਕੀਤੀਆਂ ਗਈਆਂ ਉਹ ਸਾਰੀਆਂ ਖਤਰੇ 'ਚ ਨੇ ਉਸ ਖਤਰੇ ਨੂੰ ਮਦਰ ਨਜ਼ਰ 'ਚ ਰੱਖੇ ਲੋਕਾਂ ਨੂੰ ਜਾਗਰੂਕ ਕਰਨ ਲਈ ਅੱਜ ਅਸੀਂ ਸੰਵਿਧਾਨ ਦਿਵਸ ਆਪਣੇ ਡੀਸੀਸੀ ਦੇ ਦਫਤਰ ਹੁਸ਼ਾਹਰਪੁਰ 'ਚ ਬਣਾ ਰਹੇ ਹਾਂ ਉਸੇ ਸੰਬੰਧ ਵਿੱਚ ਇਕੱਠੇ ਹੋ ਜੀ ਆ ਤੁਸੀਂ ਪ੍ਰਜਾਣ ਬਣੇ ਹੋਣਵੇਂ ਹੁਣ ਕੀ ਮੈਂ ਤੁਹਾਡੇ ਰਹੂਗਾ ਕੀ ਕਾਂਗਰਸ ਉਪਰਨ ਲਿਆਨ ਕੀ ਕੀ ਕੰਮ ਕਰੂੰਗਾ ਤੁਸੀਂ ਹਰ ਤਰ੍ਹਾਂ ਦੀ ਕੋਸ਼ਿਸ਼ ਅੱਜ ਤੁਸੀਂ ਦੇਖ ਰਹੇ ਹੋ ਅੱਜ ਸਾਡੀ ਇਹ ਪਹਿਲੀ ਮੀਟਿੰਗ ਸੀ ਅਹੁਦਾ ਜੇ ਮੈਂ ਸੰਭਾਲਣਾ ਹੈ ਬਟ ਇਲੈਕਸ਼ਨ ਆਨ ਕਰਕੇ ਔਰ ਸਿਧਾਂਤ ਦੇ ਬਸਾਨ ਕਰਕੇ ਅਸੀਂ ਪਹਿਲਾ ਅੱਜ ਮੀਟਿੰਗ ਕੀਤੀ ਹੈ ਇਸ ਤੋਂ ਬਾਅਦ ਅਸੀਂ ਵੱਡੀ ਮੀਟਿੰਗ ਕਰਾਂਗੇ ਜਿਸ ਦਿਨ ਅਹੁਦਾ ਸੰਭਾਲਾਂਗੇ ਅੱਜ ਅਸੀਂ ਇੱਕ ਫਾਰਮਲ ਮੀਟਿੰਗ ਆਪਣੇ ਲੀਡਰਸ ਨਾਲ ਆਪਣੇ ਜਿੰਨੇ ਸਾਡੇ ਸੀਨੀਅਰ ਨੇ ਇਲੈਕਟਡ ਨੇ ਔਰ ਵਰਕਰ ਨੇ ਸਾਰਿਆਂ ਨੂੰ ਬੁਲਾ ਕੇ ਅੱਜ ਅਸੀਂ ਗੈੱਟ ਟੂਗੇਦਰ ਕੀਤੀ ਔਰ ਆਪਣੇ ਸੰਵਿਧਾਨ ਦਿਵਸ ਨੂੰ ਬਣਾਇਆ ਉਸ ਸੰਮਨਚਾ ਜੈਸੀ ਪਹਿਲੀ ਮੀਟਿੰਗ ਹੈ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਅਸੀਂ ਜ਼ੋਰ ਸ਼ੋਰ ਨਾਲ ਕਾਂਗਰਸ ਦੀ ਪਾਲਿਸੀਜ਼ ਨੂੰ ਹਰ ਘਰ ਲੈ ਕੇ ਜਾਵਾਂਗੇ ਔਰ ਕਿ ਨਹੀਂ ਸਾਡੇ ਹੁਸ਼ਾਰਪੁਰ ਡਿਸਟ੍ਰਿਕਟ ਚ ਉਹ ਜਿੱਤ ਕੇ ਕਾਂਗਰਸੀ ਝੋਲੀ ਚ। ਜ਼ਿਲ੍ਹਾ ਪਰਿਸ਼ਦਾਂ ਦਾ ਸਮਤੀ ਦਿਨ ਆ ਰਹੀਆਂ, ਇਲੈਕਸ਼ਨ ਆ ਰਹੀਆਂ, ਆਮ ਆਦਮੀ ਪਾਰਟੀ ਆਪਣੀ ਰੀ-ਲਾਂਚ ਕਰ ਰਹੀ ਨੇ, ਕੌਣ ਕੌਣ ਨੂੰ ਦੇਖ ਰਿਹਾ ਨੂੰ ਕਾਂਗਸ ਲੋਕੋ ਤੇ ਕਰਤਾ ਜਿਵੇਂ। ਪਿਛਲੇ ਲਾਸਟ 3 ਦਿਨਾਂ ਤੋਂ ਅਸੀਂ ਕਾਂਗਰਸ ਦਫ਼ਤਰ 'ਚ ਬੈਠ ਕੇ ਇਹੀ مشਲਾਹ مشਵਰਾ ਆਪਣੇ ਲੀਡਰਸ ਨਾਲ, ਵਰਕਰਸ ਨਾਲ, ਆਪਣਾ ਸੀਨੀਅਰ ਜਿੰਨੇ ਸਾਡੇ ਲੀਡਰਸ ਨੇ ਉਹਨਾਂ ਨਾਲ ਮਿਲ ਕੇ ਕਰ ਰਹੇ ਆ। ਔਰ ਅਸੀਂ ਬੜੇ ਜ਼ੋਰ ਸ਼ੋਰ ਨਾਲ ਆਪਣੇ ਪਾਰਟੀ ਸਿੰਬਲ ਤੇ ਇਹ ਆਉਣ ਵਾਲੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਪਤੀ ਚੋਣਾ ਲੜਾਂਗੇ ਕਿਹੜੇ ਕਿਹਨੂੰ ਕਾਲ ਦਿੱਤੀ ਕਿ ਸਰ ਆਇਦਿ ਮੀਟਿੰਗ ਵਾਸਤੇ ਕਿਨਾ ਕਿਨਾ ਕਾਲ ਅੱਜ ਸਾਰੇ ਜਿੰਨੇ ਸਾਡੇ ਲੀਡਰਸ ਨੇ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਜਿੰਨੇ ਸਾਡੇ ਸੀਨੀਅਰ ਅਹੁਦੇਦਾਰ ਨੇ ਸਾਰਿਆਂ ਨੂੰ ਬੁਲਾਇਆ ਗਿਆ ਸੀ ਸਰ ਸੀਨੀਅਰ ਜੋ ਲੀਡਰਸ਼ਿਪ ਆ ਉਹ ਕੋਈ ਨਹੀਂ ਆਈ ਜੀ ਉਹ ਸਰਾ ਚਰਨਜੀਤ ਸਿੰਘ ਚੰਨੀ ਸਾਭ ਦਾ ਮંત્રી ਉਹਨਾਂ ਦੇ ਘਰ ਫੰਕਸ਼ਨ ਸੀ ਉੱਥੇ ਸਾਰੀ ਸੀਨੀਅਰ ਲੀਡਰਸ਼ਿਪ ਗਈ ਹੈ ਇਹ ਵੀ ਕੋਈ ਕਿਸ ਤੋਂ ਘੱਟ ਸੀਨੀਅਰ ਨਹੀਂ ਖੜੇ ਇਹਨਾਂ ਕਰਕੇ ਹੀ ਕਾਂਗਰਸ ਹੈ ਅਸੀਂ ਇਹਨਾਂ ਕਰਕੇ ਨਹੀਂ ਆ ਸੋ ਇਹ ਇਹ ਉਹਨੇ ਹੀ ਸੀਨੀਅਰ ਨੇ ਲੀਡ ਨਾ ਅਸੀਂ ਸੀਨੀਅਰ ਠੀਕ ਚਲੋ ਇੱਕ ਨੌਜਵਾਨ ਮੁੰਡੇ ਉੱਤੇ ਵੱਡੀ ਜ਼ਿੰਮੇਵਾਰੀ ਥਾਪੀ ਗਈ ਹੈ ਕਿੰਨਾ ਵੱਡਾ ਚੈਲੰਜ ਮੰਨਦੇ ਹਾਂ ਕਿ ਗੁੱਟਵਾਜੀ ਵੀ ਕਾਫੀ ਰਹੀ ਹੈ ਕਾਂਗਰਸ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਵੀ ਤੇ ਗੁੱਟਵਾਜੀ ਖਤਮ ਕਰਨ ਨੂੰ ਵੀ ਲਾਹ ਹੋ ਸਕਦਾ ਜਿਹੜਾ ਪਾਰਟੀ ਦਾ ਫੈਸਲਾ ਲਿਆ ਗਿਆ ਅੱਜ ਦਾ ਕੱਟ ਦੇਖ ਕੇ ਤੁਹਾਨੂੰ ਲੱਗਦਾ ਇੱਥੇ ਕੋਈ ਗੁੱਟਵਾਜੀ ਕਾਂਗਰਸ 'ਚ ਜੋਸ਼ ਹੈ ਔਰ ਮੇਰੇ 'ਚ ਵੀ ਜੋਸ਼ ਹੈ ਮੈਂ ਕਾਂਗਰਸ ਪਾਰਟੀ ਲਈ ਦਿਨ ਰਾਤ ਮਿਹਨਤ ਕਰਕੇ ਪਾਰਟੀ ਦੀ ਸੱਤੋਂ ਦੀ ਸੱਤੇ ਜਿੱਤਾਂ ਜਿੰਨੀਆਂ ਵਿਧਾਨ ਸਭਾ ਲਗੀਆਂ ਸੱਤ ਨੇ ਜਿਤਾ ਕੇ ਕਾਂਗਰਸ ਹੀ ਚੂੜੀ ਪਾਵਾਂਗੇ ਔਰ ਬੜੀ ਹਰ ਵਰਕਰ ਚ ਜੋਸ਼ ਹੈ ਹਰ ਸਾਥੀ ਚ ਜੋਸ਼ ਹੈ ਔਰ ਅਸੀਂ ਇਸ ਜੋਸ਼ ਨੂੰ ਬਰਕਰਾਰ ਰੱਖਾਂਗੇ ਔਰ ਤੁਹਾਨੂੰ ਰਿਜ਼ਲਟ ਦੇਵਾਂਗੇ ਯੂਥ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਗੇ ਸੋਸਾਇਟੀ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਸਾਡਾ ਅੱਜ ਬਹੁਤ ਇਕੱਠਾ ਹੋਇਆ ਹੈ ਯੂਥ ਹੈ ਕਿ ਉਹਨਾਂ ਤੇ ਵੀ ਬਹੁਤ ਜ਼ਿੰਮੇਵਾਰੀ ਹੈ ਜੋ ਸਾਡੇ ਹੱਕ ਕੋਏ ਜਾ ਰਹੇ ਨੇ ਲਗ ਲਗ ਸਰਕਾਰਾਂ ਵੱਲੋਂ ਚਾਹੇ ਉਹ ਕੇਂਦਰ ਦੀ ਸਰਕਾਰ ਹੈ ਚਾਹੇ ਉਹ ਬਦਲਾਵ ਵਾਲੀ ਸਰਕਾਰ ਹੈ ਜਿਹੜੀ ਬਦਲਾਵ ਦੀ ਸਰਕਾਰ ਤੋਂ ਬਦਲੇ ਦੀ ਸਰਕਾਰ ਹੋਗੀ ਉਹ ਉਹਨਾਂ ਵਾਸਤੇ ਉਹਨੂੰ ਜਗਾਉਣ ਵਾਸਤੇ ਸਭ ਤੋਂ ਜ਼ਿਆਦਾ ਜ਼ਿੰਮੇਵਾਰੀ ਯੂਥ ਦੀ ਹੈ ਔਰ ਯੂਥ ਬੜੇ ਬਾਅਦ ਸਾਡੀ ਜਿਹੜੀ ਯੂਥ ਯੂਨਿਟ ਐਥੇ ਦਾ ਬੜੇ ਵਧੀਆ ਕੰਮ ਕਰ ਰਿਹਾ ਅੱਗੇ ਵੀ ਸਾਨੂੰ ਉਮੀਦ ਹੈ ਕਿ ਅਸੀਂ ਸਾਰੇ ਜਣੇ ਇਸ ਲੜਾਈ ਨੂੰ ਵੱਡੀ ਕਰਕੇ ਕਾਂਗਰਸ ਦੀ ਸਰਕਾਰ ਲੈ ਕੇ ਆਵਾਂਗੇ